ਰਾਹੋਂ ਰੋਡ ਦੀ ਬਦਤਰ ਹਾਲਤ ਦਿਨੋਂ ਦਿਨ ਵਿਗੜਦੀ ਜਾਂਦੀ ਹੈ।
ਪਰ ਸਾਨੂੰ ਇਹ ਸਮਝ ਨਹੀਂ ਆਉਂਦੀ ਕਿ ਇਹ ਸਰਕਾਰਾਂ ਨੇ ਪੈਸਾ ਲੈ ਕੇ ਕਿੱਥੇ ਜਾਣਾ ਹੈ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਜੈ ਭੀਮ, ਜੈ ਭਾਰਤ। ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ, ਤੇ ਮੈਂ ਤੁਹਾਡਾ ਆਪਣਾ ਰਕੇਸ਼ ਕੁਮਾਰ ਸ਼ੰਮੀ ਇਸ ਚੈਨਲ ਵਿੱਚ ਸਾਰਿਆਂ ਦਾ ਸਵਾਗਤ ਕਰਦਾ। ਦੋਸਤੋ, ਅਸੀਂ ਖੜੇ ਹਾਂ ਇਸ ਸਮੇਂ ਰਾਹੋਂ ਰੋਡ। ਰਾਹੋਂ ਰੋਡ ਫਿਰ ਜਿਹੜਾ ਹੈਗਾ ਸਰਗਰਮੀਆਂ ਦੇ ਵਿੱਚ ਦੇਖਿਆ ਜਾਂਦਾ ਤਾਂ ਰਾਹੋਂ ਰੋਡ ਨੂੰ ਪਹਿਲਾਂ ਬੜੇ ਮਤਲਬ ਨਾਮਾਂ ਦੇ ਨਾਲ ਪੁਕਾਰਿਆ ਗਿਆ, ਨਰਕ ਰੋਡ, ਰਾਹੋਂ ਰੋਡ, ਖੱਡਿਆਂ ਵਾਲਾ ਰੋਡ, ਟਿੱਪਰਾਂ ਵਾਲਾ ਰੋਡ, ਬੜੇ ਅਨੇਕਾਂ ਨਾਮਾਂ ਦੇ ਨਾਲ ਜਿਹੜਾ ਹੈਗਾ ਰੋਡ ਨੂੰ ਜਾਣਿਆ ਜਾਂਦਾ। ਤਾਂ ਅੱਜ ਫੇਰ ਆਪਾਂ ਇੱਕ ਵਾਰ ਜਿਹੜਾ ਹੈਗਾ ਰਾਹੋਂ ਰੋਡ ਦੇ ਉੱਤੇ ਖੜੇ ਹਾਂ, ਤਾਂ ਦੇਖ ਸਕਦੇ ਹੋ ਕਿ ਪਿਛਲੇ ਪਾਸੇ ਕਿ ਧਰਨਾ ਲੱਗਿਆ ਹੋਇਆ ਰਾਹੋਂ ਰੋਡ ਨੂੰ। ਮੁੱਦਾ ਕੀ ਹੈ ਕਿ ਰਾਹੋਂ ਰੋਡ ਨੂੰ ਬਣਾ ਕੇ ਦਿੱਤਾ ਜਾਵੇ, ਕਿਉਂਕਿ ਆਪਾਂ ਦੇਖਦੇ ਹਾਂ ਕਿ ਬਸਤੀ ਜੋਧਲ ਚੌਂਕ ਤੋਂ ਲੈ ਕੇ ਮੱਤੇਵਾੜੇ ਤੱਕ ਰੋਡ ਸਾਰਾ ਜਿਹੜਾ ਹੈਗਾ ਬਣਨ ਵਾਲਾ ਪਿਆ। ਕਿਸੇ ਪ੍ਰਸ਼ਾਸਨ ਦਾ ਧਿਆਨ ਨਹੀਂ ਹੈ, ਕੋਈ ਐਮਐਲਏ, ਕੋਈ ਐਮਪੀ, ਕੋਈ ਜਿਹੜੇ ਹੈਗੇ ਇੱਥੇ ਮੰਤਰੀ, ਕੋਈ ਕਿਸੇ ਦਾ ਧਿਆਨ ਨਹੀਂ ਇਸ ਰੋਡ ਵੱਲ। ਸੋ ਲੋਕਾਂ ਨੇ ਬਹੁਤ ਵਾਰੀ ਇਸ ਰੋਡ ਨੂੰ ਜਿਹੜਾ ਹੈਗਾ ਆਪਣੇ ਵੱਲੋਂ ਬਣਾਇਆ, ਤਾਂ ਆਪਣੇ ਨਾਲ ਅੱਜ ਫਿਰ ਲੋਕ ਇੱਕ ਵਾਰ ਇਕੱਠੇ ਹੋਏ ਆ। ਆਪਾਂ ਜਾਣਦੇ ਹਾਂ ਕਿ ਲੋਕਾਂ ਦਾ ਇਸ ਬਾਰੇ ਕੀ ਕਹਿਣਾ। ਆਓ ਜੀ। ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੈਂ ਜਗਮੋਹਨ ਸਿੰਘ ਜੀ, ਇੱਥੋਂ ਦਾ ਰਹਿਣ ਵਾਲਾ ਰਾਹੋਂ ਰੋਡ ਦਾ।
ਜੀ।
ਮੈਂ ਦੋ ਹਜ਼ਾਰ ਦੋ ਤੋਂ ਲੱਗ ਕੇ ਹੁਣ ਦੋ ਹਜ਼ਾਰ ਪੱਚੀ ਆ ਗਿਆ ਪਰ ਰਾਹੋਂ ਰੋਡ ਦੇ ਹਾਲਾਤ ਕਦੇ ਵੀ ਸੁਧਰੇ ਨਹੀਂ ਹੈ।
ਜੀ। ਜੀ।
ਇੱਥੇ ਬਹੁਤ ਗੌਰਮੈਂਟ ਆਈਆਂ ਨੇ, ਚਾਹੇ ਉਹ ਬਾਦਲ ਸਰਕਾਰ ਸੀਗੀ, ਚਾਹੇ ਉਹ ਕੈਪਟਨ ਦੀ ਸਰਕਾਰ ਸੀ, ਚਾਹੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪਰ ਰਾਹੋਂ ਰੋਡ ਦੀ ਬਦਤਰ ਹਾਲਤ ਦਿਨੋਂ ਦਿਨ ਵਿਗੜਦੀ ਜਾਂਦੀ ਹੈ।
ਜੀ।
ਨਾ ਇੱਥੇ ਸੀਵਰੇਜ ਪਾਣੀ ਦਾ ਕੋਈ ਹੱਲ ਹੈ, ਨਾ ਇੱਥੋਂ ਕੋਈ ਸੜਕਾਂ ਦੇ ਟੋਇਆਂ ਦਾ ਹੱਲ ਹੈ। ਜੇ ਸੜਕ ਬਣ ਵੀ ਜਾਂਦੀ ਹੈ ਤੇ ਛੇ ਤੋਂ ਸੱਤ ਮਹੀਨੇ ਕੱਢਦੀ ਹੈ, ਦੁਬਾਰਾ ਟੁੱਟ ਜਾਂਦੀ ਹੈ। ਕਿਸੇ ਵੀ ਸਰਕਾਰ ਨੇ ਇਹਦਾ ਸਾਰਥਕ ਹੱਲ ਨਹੀਂ ਕੱਢਿਆ।
ਜੀ।
ਸਾਡੇ ਲੋਕਾਂ ਦੀ ਇਹੀ ਮੰਗ ਹੈ ਕਿ ਇਸ ਸੜਕ ਦਾ ਕੋਈ ਪਰਮਾਨੈਂਟ ਹੱਲ ਕੱਢਿਆ ਜਾਵੇ, ਜੋ ਸਾਡੇ ਲੁਧਿਆਣੇ ਸ਼ਹਿਰ ਨੂੰ ਅੱਗੇ ਰੋਪੜ ਤੱਕ ਇਹ ਰਸਤਾ ਜੁੜਦਾ ਹੈ ਤੇ ਬਹੁਤ ਜ਼ਿਆਦਾ ਇੱਥੇ ਜਿਹੜੀ ਆਵਾਜਾਈ ਚੌਵੀ ਘੰਟੇ ਰਹਿੰਦੀ ਹੈ। ਸੋ ਸਾਡੀ ਬੇਨਤੀ ਹੈ, ਜੋ ਮੁੰਡੀਆਂ ਸਾਹਿਬ ਮੰਤਰੀ ਨੇ ਇਸ ਹਲਕੇ ਤੋਂ, ਸਾਹਨੇਵਾਲ ਹਲਕੇ ਦਾ ਏਰੀਆ ਪੈਂਦਾ, ਉਹ ਇਹਦਾ ਕੋਈ ਸਾਰਥਕ ਹੱਲ ਕੱਢ ਕੇ ਲੋਕਾਂ ਨੂੰ ਪ੍ਰੋਪਰ ਰਾਹਤ ਦਿੱਤੀ ਜਾਵੇ।
ਆਪਾਂ ਦੇਖਦੇ ਹਾਂ ਕਿ ਜਿੱਦਾਂ ਵੋਟਾਂ ਦੇ ਸਮੇਂ ਲੀਡਰ ਆਉਂਦੇ ਨੇ, ਹੱਥ ਜੋੜਦੇ, ਤੁਹਾਡੀਆਂ ਜਿਹੜੀਆਂ ਮੰਗਾਂ ਹੈਗੀਆਂ ਪੂਰੀਆਂ ਕੀਤੀਆਂ ਜਾ- ਜਾਣਗੀਆਂ।
ਰਾ
ਆਪਾਂ ਅੱਜ ਤੱਕ ਮਤਲਬ ਇਹ ਮੁੱਦਾ ਚੱਕਿਆ ਰਾਹੋਂ ਰੋਡ ਦਾ, ਜਿਹੜੇ ਲੀਡਰ ਤੁਹਾਡੇ ਕੋਲ ਵੋਟਾਂ ਮੰਗਣ ਆਉਂਦੇ ਸੀ?
ਹਰੇਕ ਵਾਰੀ ਕਿਸਾਨ ਯੂਨੀਅਨ ਵੀ ਪਿੱਛੇ ਇਹਨੂੰ ਬਣਾ ਕੇ ਗਈ ਹੈ।
ਜੀ।
ਲੋਕਾਂ ਨੇ ਆਪਣਾ ਚੰਦਾ, ਆਪਣਾ ਪੈਸਾ ਇਕੱਠਾ ਕਰਕੇ ਵੀ ਇਹਦੇ ਜਿਹੜੇ ਖੱਡੇ ਸੀਗੇ ਇਹ ਸੜਕ ਬਣਵਾਈ ਸੀ, ਪਰ ਕੋਈ ਜਿਹੜੀ ਹੱਲ ਹੈ ਉਹ ਸਰਕਾਰ ਹੀ ਇਹਦਾ ਕਰ ਸਕਦੀ ਹੈ, ਲੋਕ ਤੇ ਸਹਿਯੋਗ ਕਰ ਸਕਦੇ ਆ।
ਜੀ। ਜੀ।
ਤੇ ਸਰਕਾਰਾਂ ਜਿਹੜੀਆਂ ਨੇ ਹਰੇਕ ਵਾਰ ਰਾਜਨੀਤਿਕ ਰੋਟੀਆਂ ਸੇਕ ਕੇ, ਆਪਣੀਆਂ ਵੋਟਾਂ ਪੱਕੀਆਂ ਕਰਕੇ, ਲੋਕਾਂ ਨੂੰ ਗੁੰਮਰਾਹ ਕਰਕੇ ਲੋਕਾਂ ਵੱਲ ਕੋਈ ਖਿਆਲ ਨਹੀਂ ਕਰਦੀ, ਨਾ ਸੜਕਾਂ ਬਣਾਉਂਦੇ ਆ, ਨਾ ਸੀਵਰੇਜ ਬਣਾਉਂਦੇ ਆ, ਵੀ ਕੋਈ ਹੱਲ ਨਹੀਂ ਕਰਦੇ।
ਜੀ। ਕੀ ਮੰਗ ਕੀ ਆ ਤੁਹਾਡੀ?
ਮੰਗ ਸਾਡੀ ਇਹੀ ਹੈ ਵੀ ਇਹਦਾ ਕੋਈ ਪ੍ਰੋਪਰ ਹੱਲ ਕੀਤਾ ਜਾਵੇ। ਜੇ ਸੀਵਰੇਜ ਦੀ ਲੋੜ ਹੈ ਉਹ ਪਾਇਆ ਜਾਵੇ, ਜੇ ਕੋਈ ਸੀਮਟਡ ਸੜਕ ਬਣਾਉਣੀ ਹੈ, ਜੇ ਜਿਵੇਂ ਹੁਣ ਲੁੱਕ ਵਾਲੀ ਆ, ਇਹ ਇੰਟਰਲੋਕ ਟਾਈਲਾਂ ਵਾਲੀ ਬਣ ਸਕਦੀ ਹੈ, ਵੀ ਖੱਡੇ ਨਾ ਪੈਣ ਇਹਦੇ ਵਿੱਚ, ਜਿਹੜਾ ਪਰਮਾਨੈਂਟ ਰਸਤਾ ਉਹ ਤਿਆਰ ਰਵੇ।
ਜੀ। ਠੀਕ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਪੁਰਸ਼ੋਤਮ ਚੌਧਰੀ ਹੈ ਜੀ।
ਹਾਂਜੀ ਚੌਧਰੀ ਸਾਹਿਬ, ਕੀ ਕਹਿਣਾ ਚਾਹੋਗੇ ਜੀ ਰੋਡ ਬਾਰੇ?
ਅਸੀਂ ਇਹ ਕਹਿਣਾ ਚਾਹਾਂਗੇ ਰਾਹੋਂ ਰੋਡ ਦਾ ਕੋਈ ਵਿਕਾਸ ਨਹੀਂ ਹੈਗਾ।
ਜੀ।
ਸਾਨੂੰ ਅਠਾਰਾਂ ਤੇ ਵੀਹ ਸਾਲ ਦੇਖਦਿਆਂ ਨੂੰ ਹੋ ਗਏ ਕਮ ਸੇ ਕਮ ਵੀ।
ਜੀ।
ਅਸੀਂ ਇੰਨੇ ਕੁ ਪਰੇਸ਼ਾਨ ਆ, ਅਸੀਂ ਆਪਣੇ ਕੋਲ ਦੀ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਲਾ ਚੁੱਕੇ, ਕੋਈ ਰੋਡ ਦਾ ਹੱਲ ਨਹੀਂ ਹੈਗਾ।
ਜੀ।
ਅਸੀਂ ਇਹ ਜਾਗਰੂਕ ਕਰਨਾ ਚਾਹੁੰਦੇ ਸੀ, ਚਾਹੇ ਸਾਰਾ ਭਰਾ ਆਪਣੇ ਇਕੱਠੇ ਹੋਏ ਮਿਹਰਬਾਨ ਦੇ ਸਾਡੇ ਜਿੰਨੇ ਹੈ ਸਮੂਹ ਆਪਣਾ, ਸਾਡੇ ਬਾਰੀਆ ਸਾਹਿਬ ਜੀ, ਸਾਰੇ ਇਕੱਠੇ ਅਸੀਂ ਇਸ ਕਾਰਨ ਹੋਏ ਹਾਂ ਕਿ ਕੋਈ ਜਾਗਰਤਾ ਨਹੀਂ ਕਰਦਾ ਇਸ ਰਾਹੋਂ ਰੋਡ ਲਈ, ਨਾ ਇਸ ਰਾਹੋਂ ਰੋਡ ਨੂੰ ਪੁੱਛਦਾ।
ਜੀ। ਜੀ।
ਡੀਸੀ ਤੱਕ ਕਿਸੇ ਨੇ ਆ ਕੇ ਪੁੱਛਿਆ ਨਹੀਂ ਇਸ ਰੋਡ ਦਾ। ਅਸੀਂ ਇਹ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੇ ਹਾਂ ਮੁੰਡੀਆਂ ਸਾਹਿਬ ਮੰਗਣੇ ਸਾਹਮਣੇ ਕਿ ਸਾਡੇ ਰੋਡ ਨੂੰ ਜਲਦੀ ਜਲਦੀ ਬਣਾਇਆ ਜਾਵੇ, ਕਿ ਜਦ ਕਿ ਇਹ ਇਲਾਕਾ ਮੁੰਡੀਆਂ ਸਾਹਿਬ ਕੋਲ ਪੈ ਰਿਹਾ।
ਜੀ। ਜੀ।
ਅਸੀਂ ਭੋਲੇ ਗਰੇਵਾਲ ਜੀ ਨੂੰ ਵੀ ਮੈਸੇਜ ਪਾਇਆ, ਉਹ ਕਹਿੰਦੇ ਜੀ ਇਹ ਰੋਡ ਮੁੰਡੀਆਂ ਸਾਹਿਬ ਜੀ ਕੋਲੇ ਹੈ।
ਜੀ।
ਪਰ ਸਾਨੂੰ ਇਹ ਸਮਝ ਨਹੀਂ ਆਉਂਦੀ ਕਿ ਇਹ ਸਰਕਾਰਾਂ ਨੇ ਪੈਸਾ ਲੈ ਕੇ ਕਿੱਥੇ ਜਾਣਾ ਹੈ। ਮੈਂ ਰਿਕੁਐਸਟ ਕਰਦਾ ਕਿ ਮੇਰੇ ਸੁਣਨੇ ਚ ਆਇਆ ਕਿ ਇਸ ਰਾਹੋਂ ਰੋਡ ਦਾ ਤਰਤਾਲੀ ਕਰੋੜ ਰੁਪਇਆ, ਤਰਤਾਲੀ ਕਰੋੜ ਸੋਲਾਂ ਲੱਖ ਰੁਪਇਆ ਇਸ ਰਾਹੋਂ ਰੋਡ ਤੋਂ ਆਇਆ ਹੈ।
ਜੀ।
ਮੈਂ ਵਾਅਦਾ ਸਰਕਾਰ ਨਾਲ ਕਰਦਾ ਕਿ ਮੈਨੂੰ ਅਠਾਰਾਂ ਕਰੋੜ ਦਿੱਤਾ ਜਾਵੇ, ਮੈਨੂੰ ਅਠਾਰਾਂ ਕਰੋੜ ਦਿੱਤਾ ਜਾਵੇ, ਮੈਂ ਪੂਰਾ ਰੋਡ ਤਿਆਰ ਕਰਕੇ ਦੇਵਾਂਗਾ।
ਜੀ।
ਇਹਦਾ ਸਿਰਫ ਸਰਕਾਰਾਂ ਨਾਲ ਸਵਰਗ 'ਚ ਕੋਠੀਆਂ ਬਣਾਉਣੀਆਂ, ਗੱਲ ਕੁਛ ਨਹੀਂ ਹੈਗੀ। ਸਰਕਾਰ ਬਾਰੇ, ਜਨਤਾ ਬਾਰੇ ਕੋਈ ਨਹੀਂ ਸੋਚਦਾ। ਆਪਣੀ ਗੱਡੀ ਬੜੀ ਚਾਹੀਦੀ ਉਹਨਾਂ ਨੂੰ, ਜਹਾਜ਼ ਬੜਾ ਚਾਹੀਦਾ, ਜਨਤਾ ਬਾਰੇ ਕੋਈ ਨਹੀਂ ਸੋਚਦਾ। ਵੀਰੇ, ਅਸੀਂ ਤਾਂ ਰਿਕੁਐਸਟ ਕਰਨਾ ਚਾਹੁੰਦੇ ਹਾਂ ਕਿ ਦੇਸ਼ ਦਾ ਪੈਸਾ ਦੇਸ਼ 'ਚ ਲੱਗਾ ਜਾਵੇ ਔਰ ਰਾਹੋਂ ਰੋਡ ਦਾ ਪੈਸਾ ਰਾਹੋਂ ਰੋਡ ਲੱਗਾ ਰਿਹਾ ਜਾਵੇ, ਕਿ ਸਾਡੇ ਜਿਹੜੇ ਬੱਚੇ ਆਉਣ ਵਾਲੇ ਸਮੇਂ ਤੱਕ ਸਾਰੇ ਸਹੀ ਸਲਾਮਤ ਚੱਲਣ। ਅਸੀਂ ਰੋਜ਼ ਦੇਖਦੇ ਹਾਂ ਕੋਈ ਲੜਾਈ ਹੁੰਦੀ ਹੈ, ਕਿਸ ਵਿੱਚ ਲੜਾਈ ਹੁੰਦੀ ਹੈ, ਪਲਟੀ ਪੈ ਜਾਂਦਾ, ਕੋਈ ਖੱਡਾ ਪਿਆ ਵਾ, ਕੋਈ ਸੀਵਰ ਵਿੱਚ ਲੜਾਈ ਹੈ।
ਜੀ।
ਅਸੀਂ ਤਾਂ ਰਿਕੁਐਸਟ ਇਹੀ ਕਰਦੇ ਹਾਂ ਸਰਕਾਰ ਸਾਹਮਣੇ, ਹੱਥ ਜੋੜ ਕੇ ਬੇਨਤੀ, ਸਾਰੇ ਸਾਡੇ ਭਰਾ ਖੜੇ ਹੈ, ਇਹਨਾਂ ਬਾਰੇ ਸਾਰੇ ਬਾਰੇ ਕੈਮਰਾ ਘੁਮਾ ਦਿਓ ਕਿ ਇਸ ਰੋਡ ਨੂੰ ਜਲਦੀ ਜਲਦ ਬਣਾਇਆ ਜਾਵੇ। ਅਸੀਂ ਤਾਂ ਇਹ ਰਿਕੁਐਸਟ ਕਰਦੇ ਵੀਰ ਜੀ।
ਇਸ ਸੰਬੰਧੀ ਤੁਸੀਂ ਕੋਈ ਡੀਸੀ ਸਾਹਿਬ ਨੂੰ ਜਾਂ ਕੋਈ ਮੰਤਰੀ ਸਾਹਿਬ ਨੂੰ ਜਾਂ ਕਿਸੇ ਨੂੰ ਕੋਈ ਮੰਗ ਪੱਤਰ ਵਗੈਰਾ ਦਿੱਤਾ?
ਹਜੇ ਅਸੀਂ ਕੋਈ ਨਹੀਂ ਦਿੱਤਾ ਵੀਰੇ। ਅਸੀਂ ਕੱਲ੍ਹ ਤੋਂ ਸ਼ੁਰੂ ਕਰਾਂਗੇ, ਮੰਡੇ ਤੋਂ ਸ਼ੁਰੂ ਕਰਾਂਗੇ। ਹਰੇਕ ਨੂੰ ਰਿਕੁਐਸਟ ਪਾਈ ਹੈ। ਅੱਜ ਹੀ ਅਸੀਂ ਇਹ ਬੈਨਰ ਬਾਰੇ ਦੇਖੋ ਅਸੀਂ ਲਿਖਿਆ, ਕਿਸੇ ਬਾਰੇ ਗਲਤ ਨਹੀਂ ਲਿਖਿਆ, ਕਿਸੇ ਸਰਕਾਰ ਬਾਰੇ ਨਹੀਂ ਗਲਤ ਲਿਖਿਆ।
ਜੀ।
ਅਸੀਂ ਰਿਕੁਐਸਟ ਕਰਦੇ ਹਾਂ ਕਿ ਸਾਡੇ ਰਾਹੋਂ ਰੋਡ ਬਾਰੇ ਬਣਾਇਆ ਜਾਵੇ। ਸਾਡੀ ਹੋਰ ਕੋਈ ਮੰਗ ਨਹੀਂ ਹੈਗੀ ਕਿ ਸਾਡੀ ਜੇਬ 'ਚ ਪੰਜ ਰੁਪਏ ਆਉਣ, ਪੰਜ, ਸਾਨੂੰ ਕੋਈ ਪਰਵਾਹ ਨਹੀਂ ਹੈਗੀ।
ਜੀ।
ਅਸੀਂ ਦਸ ਦਸ ਵੀਹ ਹਜ਼ਾਰ ਆਪਣੇ ਕੋਲ ਤੇ ਦੇ ਸਕਦੇ ਹਾਂ, ਇੰਨੀ ਪਾਵਰ ਸਾਨੂੰ ਪਰਮਾਤਮਾ ਦਿੱਤੀ ਹੋਈ, ਸਮਰੱਥ ਬਖਸ਼ੀ ਹੋਈ ਹੈ। ਔਰ ਅੱਜ ਅਸੀਂ ਤਿੰਨ ਟਿੱਪਰ ਰਾਹੋਂ ਰੋਡ ਤੇ ਪਵਾ ਰਹੇ ਹਾਂ ਆਪਣੇ ਪੈਸੇ ਚੋਂ।
ਜੀ।
ਇਹ ਸਾਡੇ ਜਿੰਨੇ ਆਪਣੇ ਨੌਜਵਾਨ ਮੁੰਡੇ ਆ, ਸਾਡੇ ਬਾਰੀਆ ਸਾਹਿਬ ਜੀ, ਸੋਮਰਾਜ ਜੀ, ਸਾਰੇ ਸਾਡੇ ਖੜੇ ਅਵਤਾਰ ਜੀ, ਅਸੀਂ ਆਪਣੇ ਕੋਲ ਤੇ ਪੰਜ ਪੰਜ ਹਜ਼ਾਰ ਇਕੱਠਾ ਕਰਕੇ ਪੈਸੇ ਪਾ ਰਹੇ ਕਿ ਰੋਡ ਚੱਲਦਾ ਹੋਵੇ।
ਕੀ ਮੰਗ ਕੀ ਹੁਣ ਸਰਕਾਰ ਕੋਲ
ਸਾਡੀ ਮੰਗ ਤਾਂ ਇਹ ਕਿ ਸਰਕਾਰ ਨੂੰ ਰਿਕੁਐਸਟ ਹੈ ਕਿ ਰਾਹੋਂ ਰੋਡ ਸਾਡਾ ਮਿਹਰਬਾਨ ਪਿੰਡ ਦਾ ਵਿਕਾਸ ਕੀਤਾ ਜਾਵੇ।
ਕੀ ਨਾਮ ਹੈ ਜੀ ਤੁਹਾਡਾ?
ਹੁਸ਼ਿਆਰ ਸਿੰਘ।
ਹੁਸ਼ਿਆਰ ਸਿੰਘ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਇਹ ਕਹਿਣਾ ਚਾਹੁੰਦਾ, ਜਾਤੀ ਸੀਵਰੇਜ ਦਾ ਹੱਲ ਨਹੀਂ ਹੁੰਦਾ, ਇਹ ਪਾਣੀ ਦਾ ਵਿਕਾਸ ਨਹੀਂ ਕਦੇ ਹੁੰਦਾ, ਜਾਤੀ ਸੜਕ ਰਹਿਣੀ ਨਹੀਂ ਹੈਗੀ। ਨੰਬਰ ਦੋ, ਜਿਹੜੇ ਲੋਕਾਂ ਨੇ ਫਰੀ ਦਾ ਨਾਲੇ ਦੱਬੇ ਹੋਏ ਆ, ਉਹਦੀ ਸਫਾਈ ਕਰਾਉਣ ਗਵਰਨਮੈਂਟ ਸਾਰੀ। ਪਾਣੀ ਤਾਂ ਹੀ ਜਾਊ ਨਾਲੇ ਵਿੱਚ, ਇਹ ਪਾਣੀ ਕਿੱਥੇ ਜਾਊ ਦੱਸੋ ਪਹਿਲਾਂ ਇਹਦਾ? ਪਾਣੀ ਕਿਹਦੇ ਵਿੱਚ ਜਾਣ ਨੂੰ ਰਸਤਾ ਹੈ ਨਹੀਂ। ਲੋਕਾਂ ਨੇ ਫਰੀ ਦਾ ਨਾਲੇ ਦੱਬੇ, ਕਮਰੇ ਪਾਏ ਹੋਏ ਆ, ਉੱਥੇ ਗਵਰਨਮੈਂਟ ਛਡਾਉਂਦੀ ਨਹੀਂ।
ਅੱਜ ਜਿਹੜੇ ਲੋਕ ਜਿਹੜੇ ਲੋਕ ਅੱਜ ਇਕੱਠੇ ਹੋ ਕੇ ਇੱਥੇ ਐਜੀਟੇਸ਼ਨ ਕਰ ਰਹੇ ਆ ਇਸ ਰਾਹੋਂ ਰੋਡ ਦੇ ਲਈ, ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਰਾਹੋਂ ਰੋਡ ਬਣਨਾ ਚਾਹੀਦਾ। ਸਰਨਜੀਤ ਢਿੱਲੋਂ ਨਾਲ ਪਹਿਲਾਂ ਪਟਾਇਆ, ਸੀਵਰੇਜ ਮਾੜੇ ਪਵਾਏ, ਪੈਪ ਮਾੜੇ ਪਵਾਏ, ਪੈਸਾ ਖਾ ਲਿਆ, ਹੜੱਪ ਕਰ ਲਿਆ। ਦੱਸੋ ਕਿੱਥੇ ਜਨਤਾ ਜਾਊਗੀ? ਗਰੀਬ ਕਿੱਥੇ ਜਾਊਗਾ? ਦਸ ਰੁਪਏ ਕਮਾਉਣ ਵਾਲੇ ਬੰਦੇ, ਰੋਟੀ ਖਾਣ ਵਾਲੇ ਸਾਨੂੰ ਤੰਗ ਕਰ ਰਹੇ ਆ, ਅਸੀਂ ਕਿੱਥੇ ਜਾਈਏ?
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ?
ਅਸੀਂ ਕਹਿੰਦੇ ਹਾਂ ਸਰਕਾਰ ਕੋਲੋਂ ਇਸ- ਇਹਨੂੰ ਰੋਡ ਬਣਾਉਣ ਵਧੀਆ, ਸੀਵਰੇਜ ਸੈੱਟ ਕਰਨ, ਇਹਦੇ ਪਾਣੀ ਨਿਕਾਸ ਹੋਵੇ ਤੇ ਨਲਿਆਂ ਵਿੱਚ ਪਾਣੀ ਪਵੇ ਜਿਹੜੇ ਦੱਬੇ ਹੋਏ ਆ।
ਤੁਸੀਂ ਰੋਜ਼ ਰੋਡ ਦੇ ਉੱਤੇ ਚੱਲਦੇ ਹੋ, ਕਿੰਨੀਆਂ ਕੁ ਦਿੱਕਤਾਂ ਦਾ ਸਾਹਮਣਾ ਕਰਦੇ ਹੋ?
ਬਹੁਤ ਵੀਰੇ, ਬਹੁਤ ਜ਼ਿਆਦਾ ਕਰ ਰਹੇ ਆ। ਸਾਡੀ ਗੱਡੀਆਂ ਟੁੱਟ ਰਹੀਆਂ ਵਾ, ਸਾਡੀ ਗੱਡੀ ਟੁੱਟ ਰਹੀਆਂ ਵਾ। ਸਾਰਾ ਰਾਹੋਂ ਰੋਡ, ਮੇਰਾ ਪਿੰਡ ਬੂਟਘਾੜਾ, ਰਾਹੋਂ ਰੋਡ ਸਾਰਾ ਬੇਕਾਰ ਕੀਤਾ ਆ। ਗਾਹਾਂ ਵਾਲਿਆ ਬਣਿਆ ਸਾਫ ਹੋਇਆ ਨਹੀਂ। ਜਿੰਨੀ ਅਸੀਂ ਭੋਗ ਕੱਟਿਆ, ਸਾਨੂੰ ਪਤਾ, ਰੱਬ ਨੂੰ ਪਤਾ।
ਠੀਕ ਹੈ।